ਪੂਰੀ ਦੁਨੀਆ ਸਿੱਖ ਕੌਮ ਦੀ ਬਹਾਦਰੀ, ਹੱਕ ਸੱਚ ਤੇ ਮਿਹਨਤ ਦਾ ਲੋਹਾ ਮੰਨਦੀ ਹੈ। ਆਪਾਂ ਸਾਰਿਆਂ ਨੂੰ ਪਤਾ ਕਿ ਦੇਸ਼ਾਂ ਵਿਦੇਸ਼ਾਂ 'ਚ ਸਿੱਖਾਂ ਨੇ ਮਿਹਨਤ ਨਾਲ ਕਾਮਯਾਬੀ ਦੇ ਅਜਿਹੇ ਝੰਡੇ ਗੱਡੇ ਆ ਕਿ ਉੱਥੋਂ ਦੇ ਲੋਕ, ਉੱਥੋਂ ਦੀਆਂ ਸਰਕਾਰਾਂ ਸਾਨੂੰ ਹਮੇਸ਼ਾ ਸਨਮਾਨ ਦੀ ਨਜ਼ਰ ਨਾਲ ਵੇਖਦੀਆਂ ਤੇ ਸਨਮਾਨ ਕਰਦੀਆਂ। ਤੇ ਮੈਂ ਹੁਣ ਅਜਿਹੇ ਇੱਕ ਦੇਸ਼ ਦੀ ਗੱਲ ਕਰਨ ਲੱਗਾ, fiji ਦੇਸ਼, ਜੋ ਤਿੰਨ ਸੌ ਅਲੱਗ-ਅਲੱਗ ਟਾਪੂਆਂ ਤੋਂ ਬਣਿਆ, ਜੋ ਦੱਖਣੀ ਪ੍ਰਸ਼ਾਂਤ ਖੇਤਰ ਦੇ ਵਿੱਚ ਪੈਂਦਾ ਇੱਕ ਦੇਸ਼ ਆ। ਉਹਨਾਂ ਦੇ ਇੱਕ ਡਾਲਰ ਦੀ ਕੀਮਤ ਅਠੱਤੀ ਕੁ ਭਾਰਤੀ ਰੁਪਏ ਦੇ ਬਰਾਬਰ ਆ ਤੇ ਉਹਨਾਂ ਨੇ ਦੋ ਡਾਲਰ ਦੇ ਨੋਟ ਦੇ ਉੱਤੇ ਇੱਕ ਸਿੱਖ ਸਰਦਾਰ ਦੀ ਫੋਟੋ ਲਾਈ ਆ। ਉਹਦੇ ਪਿੱਛੇ ਕੀ ਕਹਾਣੀ ਹੈ, ਗੱਲਬਾਤ ਕਰਦੇ ਆ। ਤਾਂ ਲੈ ਚੱਲਦੇ ਆ ਤੁਹਾਨੂੰ ਅਠਾਰਾਂ ਸੌ ਉਨਾਸੀ ਤੋਂ ਉੱਨੀ ਸੌ ਸੋਲਾਂ ਦੇ ਵਿਚਕਾਰ, ਜਦੋਂ ਬਹੁਤ ਸਾਰੇ ਭਾਰਤੀ ਕਿਰਾਏਦਾਰ ਮਜ਼ਦੂਰਾਂ ਨੂੰ fiji ਲਿਆਂਦਾ ਗਿਆ ਸੀ ਕੰਮ ਕਰਨ ਦੇ ਤੌਰ ਤੇ। ਤਾਂ ਉਦੋਂ ਬਹੁਤ ਸਾਰੇ ਜਿਹੜੇ ਸਿੱਖ ਸੀ ਨਾ, ਉਹ ਪ੍ਰਵਾਸੀਆਂ ਦੇ ਤੌਰ ਤੇ fiji ਦੇ ਵਿੱਚ ਗਏ ਸੀ ਤੇ ਸਿੱਖਾਂ ਨੇ ਜ਼ਿਆਦਾਤਰ ਕਿਸਾਨ, ਪੁਲਿਸ ਤੇ ਅਧਿਆਪਕਾਂ ਵਜੋਂ ਉੱਥੇ ਆਪਣੀ ਬਹੁਤ ਵੱਡੀ ਪਛਾਣ ਬਣਾ ਲਈ। ਤੇ ਉਦੋਂ fiji ਤਰੱਕੀ ਕਰ ਰਿਹਾ ਸੀ ਨਵਾਂ-ਨਵਾਂ, ਤੇ fiji ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਉੱਥੋਂ ਦੇ ਲੋਕਾਂ ਜਿੰਨਾ ਹੀ ਯੋਗਦਾਨ ਸੀ। ਮਤਲਬ ਕਹਿ ਸਕਦੇ ਹਾਂ ਕਿ ਸਿੱਖਾਂ ਦਾ ਬਰਾਬਰ ਦਾ ਯੋਗਦਾਨ ਸੀ fiji ਦੀ ਤਰੱਕੀ ਦੇ ਵਿੱਚ। ਤਾਂ ਇਸ ਸਨਮਾਨ ਦੇ ਵਜੋਂ ਉੱਥੋਂ ਦੀ ਸਰਕਾਰ ਨੇ fiji ਦੇ ਦੋ ਡਾਲਰ ਦੇ ਉੱਤੇ ਸਿੱਖ ਸਰਦਾਰਾਂ ਦੀ ਫੋਟੋ ਲਾਈ ਆ, ਜੋ ਸਾਡੇ ਲਈ, ਦੇਸ਼ ਵਿਦੇਸ਼ 'ਚ ਰਹਿੰਦੇ ਹਰ ਪੰਜਾਬੀ ਲਈ, ਹਰ ਸਿੱਖ ਲਈ ਬਹੁਤ ਮਾਣ ਵਾਲੀ ਗੱਲ ਆ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਹਰ ਉਸ ਸਿੱਖ ਤੱਕ, ਹਰ ਉਸ ਸ਼ਖਸ ਤੱਕ, ਹਰ ਉਹ ਪੰਜਾਬੀ ਤੱਕ ਸ਼ੇਅਰ ਕਰ ਦਿਓ ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਸਿੱਖੀ ਨੂੰ ਪਿਆਰ ਕਰਦਾ। ਵੈਸੇ ਤਾਂ ਪੰਜਾਬੀਆਂ ਦਾ ਸਿਰ ਹਮੇਸ਼ਾ ਉੱਚਾ ਰਿਹਾ ਤੇ ਉੱਚਾ ਰਹੂਗਾ, ਤੇ ਇਹੋ ਜਿਹੇ ਜਦੋਂ ਸਾਡੇ ਸਾਹਮਣੇ ਕਿੱਸੇ ਆਉਂਦੇ ਆ ਨਾ, ਤਾਂ ਸਾਡਾ ਸਿਰ ਹੋਰ ਵੀ ਮਾਣ ਨਾਲ, ਫਖਰ ਨਾਲ ਉੱਚਾ ਹੋ ਜਾਂਦਾ। ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ।